ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Shaahi Libaas by Tajinderpal Singh. ਅੱਜ ਫਿਰ ਤੋਂ ਹਾਜ਼ਰ ਹਾਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਸੂਟ ਲੈ ਕੇ। ਨਾਰਮਲ ਜਿਹੀ ਰੇਂਜ ਦੇ ਵਿੱਚ ਸੂਟ ਰਹਿਣ ਵਾਲੇ ਨੇ ਤੇ ਸਾਰੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇ ਤੇ ਇਹਨਾਂ ਦਾ ਫੈਬਰਿਕ ਵੀ ਬਹੁਤ ਜ਼ਿਆਦਾ ਪਿਆਰਾ ਹੈ। ਮਾਰਚ ਮਹੀਨੇ ਤੱਕ ਤੁਸੀਂ ਇਹ ਵਾਲਾ ਫੈਬਰਿਕ ਵੇਅਰ ਕਰ ਸਕਦੇ ਹੋ, ਬਹੁਤ ਮੁਲਾਇਮ ਫੈਬਰਿਕ ਆ ਇਹਨਾਂ ਦਾ ਤੇ ਸੂਟ ਸਾਰੇ ਬਹੁਤ ਪਿਆਰੇ ਨੇ। ਆਜੋ ਸੂਟ ਚੈੱਕ ਕਰਦੇ ਹਾਂ। ਸਭ ਤੋਂ ਪਹਿਲਾ ਸੂਟ ਜਿਹੜਾ ਹੈ ਨੇਵੀ ਬਲੂ ਸ਼ੇਡ ਦੇ ਵਿੱਚ, ਨੇਵੀ ਬਲੂ ਕਲਰ ਆ ਇਹਦਾ ਤੇ ਪੈਟਰਨ ਦੇਖੋ, ਬਹੁਤ ਸੋਹਣਾ ਪੈਟਰਨ ਆ ਇਹਦਾ। ਫਰੰਟ ਬੈਕ ਬਣਿਆ ਹੋਇਆ ਤੇ ਬਾਟਮ ਇਹਦੇ ਨਾਲ ਪਲੇਨ ਰਹੇਗੀ। ਬਹੁਤ ਪਿਆਰਾ ਸੂਟ ਆ। ਪਲੇਨ ਬਾਟਮ ਦੇ ਨਾਲ ਸ਼ਾਲ ਇਹਦਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਸ਼ਾਲ ਤੇ ਪੈਟਰਨ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਪੈਟਰਨ ਬਣਿਆ ਹੋਇਆ ਸ਼ਾਲ ਤੇ। ਤੇ ਇਹ ਸਾਰੇ ਸੂਟ ਬਹੁਤ ਹੀ ਜ਼ਿਆਦਾ ਨਾਰਮਲ ਜਿਹੀ ਰੇਂਜ ਦੇ ਵਿੱਚ ਰਹਿਣ ਵਾਲੇ ਨੇ ਤੇ ਤੁਹਾਨੂੰ ਅੱਜ ਜਿਹੜਾ ਵੀ ਸੂਟ ਪਸੰਦ ਆਏਗਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਦੇ ਸਕਦੇ ਹੋ। ਸੂਟ ਚੈੱਕ ਕਰੋ, ਬਲੈਕ ਇਹਦਾ ਬੇਸ ਰਹੇਗਾ ਤੇ ਵਾਈਟ, ਆਫ ਵਾਈਟ ਇਹਦੇ ਵਿੱਚ ਸਟ੍ਰਿਪਸ ਰਹਿਣ ਵਾਲੀਆਂ ਨੇ। ਸਟ੍ਰਾਈਪਸ ਪੈਟਰਨ ਦੇ ਵਿੱਚ ਸੂਟ ਆ, ਬੌਂਡ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਰਹਿਣਗੇ ਸਾਰੇ ਤੇ ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਪਿਆਰਾ ਦਿੱਤਾ ਹੋਇਆ ਇਹਦੇ ਵਿੱਚ। ਇਹਨਾਂ ਸੂਟਾਂ ਦੀ ਖਾਸੀਅਤ ਇਹ ਆ ਕਿ ਫਰੰਟ ਬੈਕ ਇਹਨਾਂ ਦਾ ਜਿਹੜਾ ਹੈ ਉਹ ਪ੍ਰਿੰਟਡ ਆ, ਪੈਟਰਨ ਦੇ ਵਿੱਚ ਬਣਿਆ ਹੋਇਆ ਹੈ ਤੇ ਬਾਜੂ ਜਿਹੜੀ ਇਹਨਾਂ ਦੀ ਸਟ੍ਰਾਈਪਸ ਦੇ ਵਿੱਚ ਤੇ ਬਾਜੂ ਦੀ ਅਗਲੀ ਸਾਈਡ ਤੇ ਬਹੁਤ ਸੋਹਣਾ ਪੈਟਰਨ ਬਣਿਆ ਹੋਇਆ ਤੇ ਇਹਦਾ ਸ਼ਾਲ ਇਹਦਾ ਵੀ ਬਹੁਤ ਪਿਆਰਾ ਬਣਿਆ ਹੈ। ਬਾਟਮ ਇਹਦੇ ਨਾਲ ਵੀ ਬਲੈਕ ਪਲੇਨ ਰਹੇਗੀ। ਬਹੁਤ ਸੋਹਣਾ ਸੂਟ ਆ ਤੇ ਰੇਂਜ ਇਹਨਾਂ ਦੀ ਰਹੇਗੀ ਜੀ ਪੰਜ ਸੌ ਅੱਸੀ ਦੇ ਵਿੱਚ। ਕੋਈ ਵੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ ਪਸੰਦ ਕਰ ਸਕਦੇ ਹੋ। ਸਾਰੇ ਹੀ ਸੂਟਾਂ ਦੀ ਰੇਂਜ ਰਹੇਗੀ ਪੰਜ ਸੌ ਅੱਸੀ। ਨੈਕਸਟ ਸੂਟ ਜਿਹੜਾ ਹੈ ਟੀਲ ਸ਼ੇਡ ਦੇ ਵਿੱਚ, ਬਹੁਤ ਸੋਹਣਾ ਹੈ, ਟੀਲ ਕਲਰ ਆ ਤੇ ਇਹਦਾ ਵੀ ਪੈਟਰਨ ਬਹੁਤ ਸੋਹਣਾ ਹੈ। ਪੈਟਰਨ ਚੈੱਕ ਕਰ ਸਕਦੇ ਹੋ, ਇਹਦਾ ਵੀ ਫਰੰਟ ਬੈਕ ਬਣਿਆ ਹੋਇਆ ਸੇਮ ਪੈਟਰਨ ਦੇ ਵਿੱਚ। ਘੇਰਾ ਬਹੁਤ ਸੋਹਣਾ ਬਣਿਆ ਸੂਟ ਦਾ, ਬੌਂਡ ਡਿਜੀਟਲ ਪ੍ਰਿੰਟ ਰਹੇਗਾ ਤੇ ਸੂਟ ਦੀ ਬੈਕ ਵੀ ਬਹੁਤ ਸੋਹਣੀ ਬਣੀ ਹੈ। ਇਹ ਸ਼ਰਟ ਆ ਤੇ ਬਾਟਮ ਇਹਦੀ ਵੀ ਪਲੇਨ ਹੀ ਰਹੇਗੀ। ਪਲੇਨ ਬਾਟਮ ਦੇ ਨਾਲ ਸ਼ਾਲ ਜਿਹੜਾ ਹੈ ਬਹੁਤ ਸੋਹਣਾ ਬਣਿਆ ਹੋਇਆ ਹੈ। ਸ਼ਾਲ ਚੈੱਕ ਕਰੋ, ਕਿੰਨਾ ਪਿਆਰਾ ਪੈਟਰਨ ਬਣਿਆ ਹੈ। ਇਹ ਸਾਰੇ ਸੂਟ ਡਿਜੀਟਲ ਪ੍ਰਿੰਟ ਦੇ ਵਿੱਚ ਬਣੇ ਨੇ, ਪੰਜ ਸੌ ਅੱਸੀ ਦੀ ਰੇਂਜ ਦੇ ਵਿੱਚ ਨੇ ਤੇ ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੈ, ਸਕਰੀਨਸ਼ਾਟ ਲੈ ਕੇ ਸਤਾਨਵੇਂ ਅੱਠ ਸੌ ਦਸ ਪੈਂਤੀ ਅੱਠ ਇਕਤਾਲੀ ਤੇ ਸਾਨੂੰ WhatsApp ਕਰ ਦੇਣਾ। ਅਗਲਾ ਸੂਟ ਚੈੱਕ ਕਰੋ, ਯੂਨੀਕ ਜਿਹਾ ਕਲਰ ਆ, ਡਾਰਕ ਮਸਟਰਡ ਇਹਦੀ ਸ਼ੇਡ ਆ ਤੇ ਪੈਟਰਨ ਬਹੁਤ ਸੋਹਣਾ ਇਹਦਾ ਵੀ, ਸਟ੍ਰਾਈਪਸ ਦੇ ਵਿੱਚ ਪੈਟਰਨ ਆ। ਸੇਮ ਜਿਹੜਾ ਬਲੈਕ ਸੂਟ ਸੀ ਉਹਦੇ ਵਾਂਗ ਹੀ ਬਣਿਆ ਹੋਇਆ ਵਾ।
ਬਹੁਤ ਹੀ ਜ਼ਿਆਦਾ ਪਿਆਰਾ ਪੈਟਰਨ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਇਹਦਾ। ਇਹਦੀਆਂ ਵੀ ਬਾਜੂ ਜਿਹੜੀਆਂ ਸਲੀਵਸ ਆ, ਬਹੁਤ ਜ਼ਿਆਦਾ ਸੋਹਣੀਆਂ ਬਣੀਆਂ ਨੇ। ਫਰੰਟ ਤੇ ਡਿਜ਼ਾਈਨ ਬਣਿਆ ਹੈ ਤੇ ਪੂਰੀ ਬਾਜੂ ਜਿਹੜੀ ਸਟ੍ਰਾਈਪਸ ਦੇ ਵਿੱਚ ਰਹਿਣ ਵਾਲੀ ਆ। ਫਰੰਟ ਬਹੁਤ ਪਿਆਰੀ ਬਣੀ ਆ ਤੇ ਬੈਕ ਵੀ ਸੇਮ ਸਟ੍ਰਾਈਪਸ ਤੇ ਘੇਰਾ ਬਣਿਆ ਹੋਇਆ। ਬਾਟਮ ਇਹਦੀ ਵੀ ਪਲੇਨ ਹੀ ਰਹੇਗੀ। ਤੇ ਇਹਦਾ ਸ਼ਾਲ ਚੈੱਕ ਕਰੋ, ਸ਼ਾਲ ਇਹਦਾ ਵੀ ਬਹੁਤ ਸੋਹਣਾ ਹੈ। ਸਟ੍ਰਾਈਪਸ ਦਾ ਜਿਹੜਾ ਹੈ ਉਹ ਸਲਾਈਡਿੰਗ ਪੈਟਰਨ ਬਣਿਆ ਹੋਇਆ ਇਹਦੇ ਵਿੱਚ, ਮਿਡਲ ਸਲਾਈਡਿੰਗ ਆ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਤੇ ਨੈਕਸਟ ਸੂਟ ਜਿਹੜਾ ਹੈ, ਬਹੁਤ ਹੀ ਅਲੱਗ ਜਿਹੀ ਸ਼ੇਡ ਆ ਇਹਦੀ ਤੇ ਸ਼ੇਡ ਬੜੀ ਜ਼ਿਆਦਾ ਪਿਆਰੀ ਆ। ਸ਼ੇਡ ਦੇ ਵਿੱਚ ਕਲਰ ਕੰਬੀਨੇਸ਼ਨ ਜਿਹੜਾ ਦਿੱਤਾ ਹੈ, ਉਹ ਵੀ ਬਹੁਤ ਅਲੱਗ ਆ, ਬਹੁਤ ਸੋਹਣਾ ਬਣਿਆ ਹੋਇਆ ਇਹ ਵੀ ਪੈਟਰਨ। ਕੋਈ ਵੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ ਆਰਡਰ ਕਰਨਾ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦੇਣਾ ਸਤਾਨਵੇਂ ਅੱਠ ਇੱਕ ਜ਼ੀਰੋ ਪੰਜ ਤਿੰਨ ਅੱਠ ਇੱਕ ਇੱਕ ਚਾਰ ਤੇ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਬਣੇ ਨੇ। ਤੇ ਇੰਸਟਾਗ੍ਰਾਮ ਆਈਡੀ ਸਾਡੀ ਸ਼ਾਹੀ ਲਿਬਾਸ, ਉਹਨੂੰ ਤੁਸੀਂ ਫੋਲੋ ਕਰ ਲਿਓ ਤੇ ਡੇਲੀ ਅਪਡੇਟ ਵਾਸਤੇ, ਨਵੇਂ ਸੂਟਾਂ ਵਾਸਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤੱਕ ਹਰ ਰੋਜ਼ ਵੀਡੀਓ ਜਿਹੜੀ ਆ ਉਹ ਪਹੁੰਚ ਜਿਆ ਕਰੇ। ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਿਓ ਸ਼ਾਹੀ ਲਿਬਾਸ ਨੂੰ, ਇੱਥੇ ਅਸੀਂ ਆਈਡੀ ਮੈਂਸ਼ਨ ਕੀਤੀ ਹੋਈ ਆ। ਧੰਨਵਾਦ ਜੀ।